ਰਾਵੀ ਦਰਿਆ ਪਾਰਾਂਲੇ ਇਹ ਸੱਤ ਪਿੰਡ ਜਿੱਥੇ ਬਰਸਾਤ ਦੇ ਦਿਨਾਂ ਵਿੱਚ ਦਰਿਆ ਦਾ ਪਾਣੀ ਬਹੁਤੀ ਪਤ ਜਾਂਦਾ ਹੈ। ਬਾਕੀ ਭਾਰਤ ਨਾਲ ਇਹਦਾ ਸੰਪਰਕ ਕੱਟ ਜਾਂਦਾ ਹੈ। ਕਾਰਨ ਇੱਕ ਪਾਸੇ ਪਾਕਿਸਤਾਨ ਹੈ ਤੇ ਦੂਜੇ ਪਾਸੇ ਰਾਵੀ ਦਰਿਆ। ਉਹਨਾਂ ਦੇ ਪਾਰ ਜਾਣ ਦੀ ਬਸ ਇੱਕ ਬੇੜੀ ਹੀ ਇੱਕ ਤਰੀਕਾ ਜਾਂਦੀ ਹੈ। ਪਰ ਪਾਣੀ ਵਧਣ ਕਾਰਨ ਬੇੜੀ ਨਹੀਂ ਚੱਲ ਪਾਈ। ਅਸਵਾਰੀ ਹਣਾਂ ਨੇ ਆਪਣਾ ਇੰਨਾ ਅਸਰ ਵਿਖਾਇਆ। ਇੱਥੇ ਉੱਜਰ ਦਰਿਆ ਵੀ ਆ ਕੇ ਮਿਲਦੇ ਨੇ। ਤੇ ਇਸ ਵਾਰ ਦੋਨੋਂ ਪਾਸਿਆਂ ਦਾ ਪਾਣੀ ਬਹੁਤ ਹੀ ਜ਼ਿਆਦਾ ਵੱਧ ਗਿਆ ਸੀ ਇਸ ਕਰਕੇ ਸੱਤ ਪਿੰਡ ਪੂਰਾ ਮੀਨਾ ਅਲੱਗ ਰਹਿ ਗਿਆ ਲੋਕਾਂ ਤੱਕ ਕੋਈ ਮਦਦ ਨਹੀਂ ਪਹੁੰਚ ਸਕੀ ਫੌਜ ਦੇ ਹੈਲੀਕਾਪਟਰ ਛੱਤਾਂ ਤੇ ਚੜ ਕੇ ਲੋਕਾਂ ਤੱਕ ਪਾਣੀ ਤੇ ਰਾਸ਼ਨ ਪਹੁੰਚਾਉਂਦੇ ਰਹੇ ਪਾਣੀ ਉਤਰਨ ਤੋਂ ਬਾਅਦ ਸਾਡੇ ਪੱਤਰਕਾਰ ਨੇ ਇਹ ਇਲਾਕਾ ਵੇਖਿਆ ਤੇ ਪਤਾ ਲੱਗਿਆ ਕਿ ਦਰਿਆ ਦੇ ਕਿਨਾਰੇ ਵਾਲਾ ਪਾਣੀ ਆਪਣੇ ਨਾਲ ਸਭ ਕੁਝ ਭਾ ਕੇ ਲੈ ਗਿਆ ਹੈ ਕਈ ਛੱਤਾਂ ਡਿੱਗੀਆਂ ਹੋਈਆਂ ਨੇ ਘਰਾਂ ਵਿੱਚੋਂ 5 ਤੇ 6 ਫੁੱਟ ਪਾਣੀ ਭਰ ਗਿਆ ਹੈ ਇਸ ਕਾਰਨ ਘਰਾਂ ਵਿੱਚ ਰੱਖਿਆ ਸਾਰਾ ਸਮਾਨ ਵੀ ਖਰਾਬ ਹੋ ਗਿਆ ਹੈ ਤੇ ਪਾਣੀ ਉਤਰਨ ਤੋਂ ਬਾਅਦ ਘਰਾਂ ਵਿੱਚ ਗਾਰਾ ਜੰਮ ਗਿਆ ਹੈ। ਆਪਣਾ ਹੋਰ ਕਿਦੋਂ ਤੋਂ ਇੱਥੇ ਰਹਿ ਰਹੇ ਹੋ? ਮੇਰਾ ਨਾਮ ਮਹਿੰਦਰ ਕੌਰ ਹੈ। ਮੈਂ ਆ ਤੇ ਇੱਥੇ ਦੇ ਹੀ ਜੰਪਾ ਲਾਂ। ਤੇ ਮੈਨੂੰ ਸਾਰਾ ਕੁਝ ਪਤਾ ਹੀ ਹੈ। ਸਭ ਕੁਝ ਦੇਖਿਆ ਹੋਣਾ ਤੁਸੀਂ ਲਗਾਤਾਰ ਪਾਣੀ ਆਂਦਾ ਲੱਗ ਪਰ ਹਰ ਸਾਲ ਪਾਣੀ ਆਂਦਾ ਹੈ। ਕਿੱਦਾਂ ਦੀ ਜ਼ਿੰਦਗੀ ਹੁੰਦੀ ਉਹ ਦਿਨਾਂ ਚ। ਹਰ ਸਾਲ ਪਾਣੀ ਤੇ ਆਂਦਾ ਪਰ ਘਰਾਂ ਦੇ ਅੰਦਰ ਇੰਨਾ ਪਾਣੀ ਨਹੀਂ ਕਰ ਆਇਆ ਜਿੰਨਾ ਇਸ ਵਾਰੀ ਆਇਆ। 88 ਚ ਆਇਆ ਸੀ। ਤੇ ਉਸ ਤੋਂ ਬਾਅਦ ਹੁਣ ਇੰਨਾ ਪਾਣੀ ਆਇਆ ਸਾਨੂੰ ਵੀ ਉਮੀਦ ਨਹੀਂ ਸੀ ਵੀ ਅੰਦਰਾਂ ਦੇ ਵਿੱਚ ਇੰਨਾ ਨਾ ਪਾਣੀ ਹੋ ਜਾਏਗਾ। ਕਹੀ ਕਿ ਆ ਵੀ ਹੋਏਗਾ ਵੀ ਤੇ ਦੋ ਦੋ ਪੁੱਟ ਤਿੰਨ ਤਿੰਨ ਬਾਹਰ ਹੀ ਫਿਰ ਪੂਗੀ ਚਲ ਜਾਏਗਾ ਜਾਂ ਕਿਤਰਾ ਇਹ ਤੇ ਪਾਣੀ ਬਹੁਤ ਆ ਗਿਆ ਬਹੁਤ ਜਿਆਦਾ ਪਾਣੀ ਆ ਕੀ ਹਾਲਾਤ ਸੀ ਕਿੰਨਾ ਕ ਸਾਮਾਨ ਖਰਾਬ ਹੋਇਆ ਲੋਕਾਂ ਦਾ ਬਥੇਰਾ ਸਾਮਾਨ ਭੇਜ ਗਿਆ ਸਾਰਾ ਹੀ ਭੇਜ ਗਿਆ ਕਣਕਾਂ ਵੀ ਭੇਜ ਗਈਆਂ ਰਾਈਸ ਵਗੈਰਾ ਸਾਰਾ ਕੁਝ ਭੇਜ ਗਿਆ ਘਰਾਂ ਚ ਕਿੰਨੇ ਕਿੰਨੇ ਘਾਰ ਮਿੱਟੀ ਇਕੱਠੀ ਹੋ ਗਈ ਬੜੀ ਘਾਰ ਐ ਹੁਣ ਸਾਡੇ ਕੋਲ ਤੋਂ ਨਿਕਲਣੀ ਵੀ ਨਹੀਂ ਇੰਨੀ ਗਿੱਲੀ ਤੇ ਭਾਰੀ ਪੈਲੀ ਵਰ ਮਿਲਣੀ ਨਹੀਂ ਐ ਹੁਣ ਪਤਾ ਨਹੀਂ ਕਿੰਨੇ ਦਿਨਾਂ ਲੱਗਣੇ ਇੱਥੇ ਲਾਈਟ ਵਗੈਰਾ ਦਾ ਵੀ ਕੰਦੇ ਇੱਧਰ ਕਰਦੇ ਲਾਈਟ ਦਾ ਵੀ ਬੜਾ ਮੁਸ਼ਕਲ ਹੈ ਕਿ ਤਿੰਨ ਤਿੰਨ ਚਾਰ ਚਾਰ ਦਿਨ ਲਾਈਟ ਨਹੀਂ ਆਉਂਦੀ ਬੜਾ ਮੁਸ਼ਕਲ ਹੈ ਰਹਿ ਗਈ ਆ ਤੇ ਪਰਸੋਂ ਸੀ ਇਹ ਤੇ ਮੋਟਰ ਲੁਆਈ ਦੀ ਸੀ ਮੋਟਰ ਵੀ ਭੇਜ ਗਈ ਆ ਪਾਣੀ ਵਿੱਚ ਖਰਾਬ ਹੋ ਗਈ ਆ ਬੋਲੀਏ ਤੁਸੀਂ ਮੈਨੂੰ ਕਿ ਪਰਸੋਂ ਨਹੀਂ ਆਏਗੇ ਇੱਥੇ ਘਰ ਖੋਲਣ ਆਫਟਰ ਫਲਡਸ ਇੰਨੇ ਦਿਨਾਂ ਬਾਅਦ ਤੇ ਆਇਆ بارش ਆ ਗਈ ਆ ਤੇ ਉਹਦੇ ਬਾਅਦ ਲਾਈਟ ਚਲੀ ਗਈ ਉਹਦੇ ਬਾਅਦ ਦੀ ਅੱਜ ਤੱਕ ਵੀ ਲਾਈਟ ਨਹੀਂ ਹੈਗੀ ਤਿੰਨ ਦਿਨ ਹੋ ਗਏ ਆ অলਮੋਸਟ ਲਾਈਟ ਗਈ ਨੂੰ ਤੇ ਲਾਈਟ ਨਹੀਂ ਹੈਗੀ ਇੱਥੇ ਹੁਣ ਤੇ ਬਾਕੀ ਇਹ ਹੈ ਕਿ ਜਿਨ੍ਹਾਂ ਨੇ ਫਲਡਸ ਇੱਥੇ ਟਾਈਮ ਕੱਟੇ ਆ ਉਹਨਾਂ ਨਾਲ ਗੱਲ ਕੀਤੀ ਪਰਸੋਂ ਤੇ ਉਹ ਕਹਿੰਦੇ ਕਿ ਬਹੁਤ ਹਾਰਡ ਟਾਈਮ ਹੈਗਾ ਸ਼ਤਾਂ ਤੇ ਬੈਠੇ ਰਹੇ ਆ ਤੇ ਬਾਥਰੂਮ ਜਾਣ ਦੀ ਬਹੁਤ ਆਕਸੀਗੀ ਉਹਨਾਂ ਨੂੰ ਕਿ ਬਾਥਰੂਮ ਦੀ ਫੈਸਿਲਿਟੀ ਨਹੀਂ ਹੈਗੀ ਕਿਉਂਕਿ ਜਿਹੜੀ ਹਰ ਜਗ੍ਹਾ ਇੰਨਾ ਪਾਣੀ ਹੈ ਤੇ ਤੁਸੀਂ ਬਾਥਰੂਮ ਕਿੱਦਾਂ ਜਾਓਗੇ ਤੇ ਬਹੁਤ ਹਾਰਡ ਟਾਈਮ ਸੀਗਾ ਬਟ ਇਹ ਵੀ ਲੱਗਦਾ ਕਿ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ ਹਰ ਸਾਲ ਇੱਥੇ ਬੰਨ ਟੁੱਟ ਜਾਂਦੇ ਆ ਪਾਣੀ ਨਹੀਂ ਸੀ ਰਾਸ਼ਨ ਨਹੀਂ ਸੀ ਬਹੁਤ ਮੁਸ਼ਕਲ ਬਹੁਤ ਔਖਾ ਸੀਗਾ ਲੋਕਾਂ ਦੇ ਛੋਟੇ ਬੱਚੇ ਵੀ ਆ ਪਿੱਛੇ ਇੱਕ ਘਰ ਆ ਉਹ ਪਾਜੀ ਦੇ ਘਟ ਸਾਰਾ ਪਾਣੀ ਵੜ ਗਿਆ ਉਹਨਾਂ ਦੀ ਗਾਵੇਂ ਮਰ ਗਈ ਕਿਉਂਕਿ ਕਹਿੰਦੇ ਕਿ ਡੰਗਰ ਇੱਥੇ ਗੁਰਦੁਆਰਾ ਸਾਹਿਬ ਦੇ ਲੱਗੇ ਆ ਕੇ ਬੰਨੇ ਤੇ ਉਹਨਾਂ ਦੇ ਗਣਾ ਗਣਾ ਤੱਕ ਪਾਣੀ ਸੀ ਤੇ 3 ਦਿਨੋਂ ਲਗਾਤਾਰ ਪਾਣੀ ਨਹੀਂ ਵਿੱਚ ਰਹੇ ਨਾ ਉਹਨਾਂ ਲਈ ਵੀ ਕੋਈ ਚਾਰਾ ਨਹੀਂ ਸੀ ਗਾ ਡੰਗਰਾਂ ਦਾ ਇੱਕ ਦੂਜੇ ਦੇ ਕੰਨੇ ਪਰਿਵਾਰਾਂ ਦੀ ਮਦਦ ਇੱਕ ਦੂਜੇ ਦੀ ਆਪੇ ਹਲਪ ਕੀਤੀ ਲੋਕੀ ਛੱਤਾਂ ਤੋਂ ਛੱਤਾਂ ਤੇ ਜਾ ਕੇ ਕਿਸੇ ਕੋ ਕੋਈ ਸਮਾਨ ਖਾਂਦਾ ਕੋ ਕਿਸੇ ਕੋ ਕੋਈ ਸਮਾਨ ਖਾਂਦਾ ਉੱਪਰੋਂ ਬਾਰਿਸ਼ ਕਹਿੰਦੀ ਬਹੁਤ ਤੇਜ਼ ਸੀਗੀ ਤੇ ਤਰਪਾਲਾਂ ਵੀ ਉਡ ਉਡ ਜਾਂਦੀਆਂ ਹੈਗੀਆਂ ਤੇ ਉਹਦੇ ਲਈ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੇ ਪੱਕਾ ਪੁਲ ਹੁੰਦਾ ਥੱਟਲੀਸ ਕੋ ਇੱਥੋਂ ਜਾ ਹੀ ਸਕਦਾ ਪੁਲ ਹੈ ਨਹੀਂ ਇੱਥੇ ਉਹ ਉਹ ਬਹੁਤ ਜਿਹੜਾ ਹੈਗਾ ਮਾਈਨਸ ਪੁਆਇੰਟ ਦਾ ਇੱਥੋਂ ਦੇ ਪਿੰਡਾਂ ਦਾ ਉਹ ਲੋ ਮੰਡੀ ਆਣਾ ਜਾਣਾ ਵੀ ਸੁੱਕਾ ਹੋ ਜਾਏਗਾ ਜੀ ਕਿਸੇ ਨੂੰ ਮਦਦ ਦੀ ਲੋੜ ਆ ਕੇ ਮੰਡੀ ਲੋੜਾ ਹਾਂਜੀ ਬਿਲਕੁਲ ਹਾਂਜੀ ਕਿਉਂਕਿ ਜਿੱਦਾਂ ਹੋਣੀ ਆ 7 ਵਜੇ ਬਾਅਦ ਬੇੜੀ ਨਹੀਂ ਪੈਣੀ ਤੇ ਜੇ ਕਿਸੇ ਨੂੰ ਐਮਰਜੈਂਸੀ ਪਾ ਗਈ ਤੇ ਉਹ ਨਾ ਇਧਰ ਆ ਸਕਦਾ ਨਾ ਪਰਿਸਾਈਡ ਜਾ ਸਕਦਾ ਸਿਰਫ ਇੱਥੇ ਜੋਗਾ ਹੀ ਆ ਜੇ ਮੈਡੀਕਲ ਸਹੂਤਾ ਦੀ ਫੈਸਿਲਿਟੀਆਂ ਦੀ ਗੱਲ ਕਰੀਏ ਤੇ ਪਿੰਡ 'ਚ ਕਿੰਨੀਆਂ ਤਾਂ ਫੈਸਿਲਿਟੀਆਂ ਆ ਸਰਕਾਰ ਵੱਲੋਂ ਸੁਗਾਰਵਲੂ ਆਈ ਥਿੰਕ ਇੱਕ ਇੱਕ ਕਲੀਨਿਕ ਹੈਗਾ ਹਰ ਪਿੰਡ ਦੇ ਵਿੱਚ ਤੇ ਉਹਦੇ ਵਿੱਚ ਲਾਈਕ ਆਉਂਦੇ ਵੀ ਆ ਡਾਕਟਰਸ ਲਾਈਕ ਹੁਣ ਤੱਕ ਕਹਿ ਰਹੇ ਆ ਕਿ ਕਾਫੀ ਡਾਕਟਰ ਪਰ ਉੱਤੇ ਪ੍ਰਾਇਮਰੀ ਟ੍ਰੀਟਮੈਂਟ ਹੀ ਮਿਲ ਸਕਦੀ ਆ ਸਾਰਾ ਪ੍ਰਾਇਮਰੀ ਉਹ ਇੱਕ ਜਣਾ ਹੁੰਦਾ ਐਮਰਜੈਂਸੀ ਆ ਕੁਝ ਵੀ ਉਹਦੇ ਲਈ ਕੁਝ ਨਹੀਂ ਹੈਗਾ ਤੁਸੀਂ ਇਹ ਕਹੋ ਕਿ ਥੋੜਾ ਬੋਤਾਂ ਤੁਹਾਨੂੰ ਦੇ ਦੇਣਗੇ ਫੋਰ ਟਾਈਮ ਵੀ ਐਜੂਕੇਸ਼ਨ ਦੀ ਗੱਲ ਕਰੀਏ ਤੇ ਸੱਤ ਪਿੰਡਾਂ 'ਚ ਕੋਈ ਕਾਲਜ ਸਕੂਲ ਹੈਗੇ ਸਕੂਲ ਹੈਗਾ ਕਾਲਜ ਕੋਈ ਨਹੀਂ ਕਾਲਜ ਕੋਈ ਨਹੀਂ ਹੈਗੇ ਮਿਡਲ ਸਕੂਲ ਮਿਡਲ ਸਕੂਲ ਨੇ ਉਹਦੇ ਬਾਅਦ ਬੱਚਿਆਂ ਨੂੰ ਪੜ੍ਹਨ ਵਾਸਤੇ ਦਰਿਆ ਤੋਂ ਪਾਰੀ ਜਾਣਾ ਪੈਂਦਾ ਮਤਲਬ ਮੁੱਢਲੀ ਸਹੂਲਤਾਂ ਤੋਂ ਸਾਂਭਿਆ ਤੇ ਆਪਣੇ ਕਿਉਂਕਿ ਅੱਗੇ ਫੈਸਿਲਿਟੀਆਂ ਵੀ ਨਹੀਂ ਹੈਗੀਆਂ ਜੇ ਕੋਈ ਬਿਮਾਰ ਵੀ ਹੋ ਜਾਏ